ਆਜੋ ਦੋਸਤੋ, ਹੁਣ ਆਪਾਂ ਚੱਲਦੇ ਹਾਂ ਪਿੰਡ ਗੁਰੂਸਰ ਜਲਾਲ। ਉੱਥੇ ਇਤਿਹਾਸਕ ਗੁਰਦੁਆਰਾ ਸਾਹਿਬ ਸਥਿਤ ਹੈ, ਗੁਰਦੁਆਰਾ ਸਾਹਿਬ ਪਾਤਸ਼ਾਹੀ ਦਸਵੀਂ, ਤੇ ਇੱਥੋਂ ਦੇ ਦੇ ਤੁਹਾਨੂੰ ਕਰਾਉਂਦੇ ਹਾਂ ਦਰਸ਼ਨ। ਦੋਸਤੋ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਾਲਵੇ ਵਿੱਚ ਹੁੰਦੇ ਹੋਏ ਜਦੋਂ ਦੀਨੇ ਤੋਂ ਕੁਝ ਪੈਦਲ ਤੇ ਘੋੜਸਵਾਰ ਸਿੰਘਾਂ ਨੂੰ ਨਾਲ ਲੈ ਕੇ ਜਾ ਰਹੇ ਸੀ ਤਾਂ ਰਸਤੇ ਵਿੱਚ ਇੱਕ ਪਿੰਡ ਆਇਆ। ਜਦ ਉਸ ਦਾ ਨਾਮ ਪੁੱਛਿਆ ਤਾਂ ਲੋਕਾਂ ਨੇ ਦੱਸਿਆ ਕਿ ਇਹਦਾ ਨਾਮ ਰੁਖਾਲਾ ਹੈ। ਗੁਰੂ ਜੀ ਨੇ ਫਰਮਾਇਆ ਕਿ ਅੱਗੇ ਤੋਂ ਇਸ ਨੂੰ ਰੁਖਾਲਾ ਨਾ ਆਖਣਾ, ਇਸ ਦਾ ਨਾਮ ਰੱਖ ਵਾਲਾ ਹੈ। ਗੁਰੂ ਜੀ ਨੇ ਡੇਰਾ ਕਰ ਦਿੱਤਾ। ਡੇ ਘੋੜਿਆਂ ਵਾਸਤੇ ਘਾਹ, ਦਾਣਾ ਅਤੇ ਸਿੰਘਾਂ ਵਾਸਤੇ ਰਸਦ ਪਾਣੀ ਪਿੰਡ ਵਾਲਿਆਂ ਨੇ ਇਕੱਠਾ ਕਰਕੇ ਲੈ ਆਂਦਾ। ਇੱਥੇ ਹੀ ਜਲਾਲ ਪਿੰਡ ਦੇ ਪੰਚਾਂ ਨੇ ਦੋ ਘੜੇ ਦੁੱਧ ਅਤੇ ਇੱਕ ਕੁਝ ਗੁੜ ਆਪ ਜੀ ਦੀ ਸੇਵਾ ਵਿੱਚ ਹਾਜ਼ਰ ਕੀਤਾ। ਇਹਨਾਂ ਬੜੇ ਪ੍ਰੇਮ ਨਾਲ ਅਤੇ ਸੁੰਦਰ ਤੇਜ਼ ਬਰਛੀ ਵੀ ਆਪ ਜੀ ਨੂੰ ਭੇਂਟ ਕੀਤੀ, ਜਿਸ ਨੂੰ ਪ੍ਰਵਾਨ ਕਰਕੇ ਗੁਰੂ ਜੀ ਬਹੁਤ ਪ੍ਰਸੰਨ ਹੋਏ। ਜਲਾਲ ਵਾਲਿਆਂ ਨੇ ਬੇਨਤੀ ਕੀਤੀ ਕਿ ਇੱਕ ਗੁਆਂਢੀ ਪਿੰਡ ਉਹਨਾਂ ਨਾਲ ਬੈਰ ਕਰਕੇ ਕਦੇ ਕਦਾਈ ਲੜਾਈ ਕਰਨ ਆ ਜਾਂਦਾ ਹੈ, ਤੁਸੀਂ ਕਿਰਪਾ ਕਰਕੇ ਐਸਾ ਬਚਨ ਕਰੋ ਜਿਸ ਨਾਲ ਸਾਡੀ ਜਿੱਤ ਹੋਇਆ ਕਰੇ। ਸਤਿਗੁਰੂ ਜੀ ਨੇ ਕਿਹਾ ਕਿ ਜਦ ਤੁਸੀਂ ਗੁਰੂ ਘਰ ਨੂੰ ਮੰਨਦੇ ਰਹੋਗੇ ਤਦ ਤੱਕ ਤੁਹਾਡੀ ਸਦਾ ਹੀ ਜਿੱਤ ਰਹੇਗੀ। ਇਹ ਬਰ ਸੁਣ ਕੇ ਜਲਾਲ ਪਿੰਡ ਦੇ ਲੋਕ ਬੜੇ ਪ੍ਰਸੰਨ ਹੋਏ। ਆਪ ਜੀ ਦੇ ਇਹ ਵਾਕ ਸਫਲ ਹੋਏ। ਜਦ ਵੀ ਕੋਈ ਇਹਨਾਂ ਉੱਪਰ ਚੜ੍ਹ ਕੇ ਆਉਂਦਾ ਰਿਹਾ, ਹਾਰ ਕੇ ਹੀ ਜਾਂਦਾ ਰਿਹਾ। ਕੁਝ ਚਿਰ ਪਿੱਛੋਂ ਸਿੰਘਾਂ ਦਾ ਇੱਕ ਦਲ ਜਲਾਲ ਪਿੰਡ ਆ ਕੇ ਠਹਿਰਿਆ। ਜਲਾਲ ਪਿੰਡ ਦੇ ਕੁਝ ਲੋਕਾਂ ਨੇ ਰਾਤ ਸਮੇਂ ਪੰਜ ਘੋੜੇ ਚੁਰਾ ਲਏ ਤੇ ਦੋ ਸਿੰਘਾਂ ਨੂੰ ਮਾਰਿਆ। ਸਵੇਰੇ ਜਦੋਂ ਸਾਰੇ ਜਥੇ ਨੂੰ ਪਤਾ ਲੱਗਾ ਤਾਂ ਜਥੇ ਨੇ ਹੱਲਾ ਬੋਲ ਕੇ ਪਿੰਡ ਨੂੰ ਲੁੱਟ-ਪੁੱਟ ਲਿਆ ਤੇ ਲੋਕਾਂ ਨੂੰ ਚੰਗੀ ਤਰ੍ਹਾਂ ਡਾਂਟ ਲਗਾਈ। ਪਿੰਡ ਦੇ ਲੋਕਾਂ ਨੇ ਗੁਰੂ ਜੀ ਦੇ ਵਾਕਾਂ ਨੂੰ ਯਾਦ ਕਰਦੇ ਹੋਏ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਕੇ ਸਿੰਘਾਂ ਪਾਸੋਂ ਮੁਆਫੀ ਮੰਗੀ ਤੇ ਅੱਗੇ ਤੋਂ ਖਾਲਸੇ ਦੀ ਸ਼ਰਨ ਵਿੱਚ ਰਹਿਣ ਦਾ ਭਰੋਸਾ ਦਿੱਤਾ। ਸਿੰਘਾਂ ਨੇ ਪ੍ਰਸੰਨ ਹੋ ਕੇ ਉਹਨਾਂ ਨੂੰ ਕਿਹਾ ਕਿ ਉਸ ਸਥਾਨ 'ਤੇ ਗੁਰੂ ਜੀ ਠਹਿਰੇ ਸਨ, ਉੱਥੇ ਵਸਾ ਦਿੱਤਾ। ਇਸ ਨਗਰ ਦਾ ਨਾਮ ਗੁਰੂਸਰ ਰੱਖ ਦਿੱਤਾ। ਇਸ ਕਰਕੇ ਇਸ ਸਥਾਨ ਦਾ ਨਾਮ ਗੁਰਦੁਆਰਾ ਗੁਰੂਸਰ ਸਾਹਿਬ ਪ੍ਰਸਿੱਧ ਹੈ। ਇਸ ਸਮੇਂ ਇਹ ਜਿਹੜਾ ਉਹ ਜੰਡ ਸਾਹਿਬ ਵੀ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਮੌਜੂਦ ਹੈ, ਜਿੱਥੇ ਗੁਰੂ ਸਾਹਿਬ ਦਾ ਘੋੜਾ ਬੰਨ੍ਹਿਆ ਗਿਆ ਸੀ। ਅਤੇ ਸੰਗਤ ਜਿਹੜੀ ਹੈਗੀ ਹੈ ਇਹ ਆਉਂਦੀ ਹੈ। ਇਹ ਜੇ ਆਪਾਂ ਗੱਲ ਕਰੀਏ ਦੂਰੀ ਦੀ ਤਾਂ ਭਗਤਾ ਭਾਈ ਤੋਂ ਤਕਰੀਬਨ ਦਸ ਕਿਲੋਮੀਟਰ ਦੀ ਦੂਰੀ ਦੇ ਉੱਤੇ ਸਥਿਤ ਹੈ ਅਤੇ ਜਲਾਲ ਪਿੰਡ ਤੋਂ, ਜਲਾਲ ਦਾ ਜਿਹੜਾ ਡੇਰਾ ਹੈਗਾ ਉੱਥੋਂ ਵਿਵੇਕ ਆਸ਼ਰਮ ਤੋਂ ਤਕਰੀਬਨ ਤਿੰਨ ਚਾਰ ਕਿਲੋਮੀਟਰ ਦੂਰ ਖੱਬੇ ਪਾਸੇ ਨੂੰ ਲਿੰਕ ਰੋਡ ਦੇ ਉੱਤੇ ਸਥਿਤ ਹੈ ਗੁਰਦੁਆਰਾ ਸਾਹਿਬ ਪਾਤਸ਼ਾਹੀ ਦਸਵੀਂ ਗੁਰੂਸਰ ਜਲਾਲ। ਜਦੋਂ ਤੁਸੀਂ ਪੰਜਾਬ ਜਾਂ ਬਠਿੰਡਾ ਘੁੰਮਣ ਆਓ ਤਾਂ ਇੱਥੇ ਜ਼ਰੂਰ ਦਰਸ਼ਨ ਕਰਕੇ ਜਾਇਓ। ਅਤੇ ਇੱਥੇ ਗੁਰਦੁਆਰਾ ਦੀ ਕਮੇਟੀ ਦੇ ਵੱਲੋਂ ਅਤੇ ਮੈਨੇਜਰ ਦੇ ਵੱਲੋਂ ਜਿਹੜਾ ਹੈਗਾ ਉਹ ਸਾਡੇ ਪੱਤਰਕਾਰ ਸਾਥੀਆਂ ਦਾ ਅਤੇ ਸਾਡਾ ਜਿਹੜਾ ਹੈਗਾ ਸਨਮਾਨ ਕੀਤਾ ਗਿਆ। ਅਸੀਂ ਆਪਣੇ ਵੱਲੋਂ ਗੁਰਦੁਆਰਾ ਸਾਹਿਬ ਪ੍ਰਬੰਧਕ ਕਮੇਟੀ ਦੇ ਤੇ ਸਾਰੇ ਜਥੇ ਦੇ ਇਸ ਗੱਲ ਲਈ ਧੰਨਵਾਦ ਕਰਦੇ ਹਾਂ।
ਦੋਸਤੋ, ਅਸੀਂ ਇਸ ਵੇਲੇ ਪਹੁੰਚੇ ਹੋਏ ਹਾਂ ਪਿੰਡ ਜਲਾਲ, ਕੁਲਦੀਪ ਮਾਣਕ ਕਲੀਆਂ ਦੇ ਬਾਦਸ਼ਾਹ ਦਾ ਜਿਹੜਾ ਪਿੰਡ ਹੈ ਪੁਰਾਣਾ, ਤੇ ਮੜੀਆਂ ਤੇ ਮੇਲੇ ਲੱਗਦੇ। ਤੇ ਆਹ ਦੋਸਤੋ ਕੁਲਦੀਪ ਮਾਣਕ ਦੀ ਮੜ੍ਹੀ ਹੈ, ਇੱਥੇ ਕਬਰ ਹੈ, ਇੱਥੇ ਉਹਨਾਂ ਨੂੰ ਦਫਨਾਇਆ ਗਿਆ ਸੀ, ਸਪੁਰਦ ਖਾਕ ਕੀਤਾ ਗਿਆ ਸੀਗਾ। ਤੇ ਹਾਲਾਂਕਿ ਹਾਲੇ ਤੱਕ ਇੱਥੇ ਪਿੰਡ ਵਾਲਿਆਂ ਵੱਲੋਂ ਕੋਈ ਯਾਦਗਾਰ ਉਹਦੀ ਨਹੀਂ ਬਣਾਈ ਗਈ, ਤਾਂ ਪਰ ਇਹ ਉਹਨਾਂ ਦੀ ਕਬਰ ਹਾਲੇ ਵੀ ਮੌਜੂਦ ਹੈ। ਜਦੋਂ ਉਹਨਾਂ ਨੂੰ ਸਪੁਰਦ ਖਾਕ ਕੀਤਾ ਗਿਆ ਸੀ, ਉਸ ਵੇਲੇ ਵੀ ਮੈਂ ਇੱਥੇ ਆਇਆ ਸੀਗਾ। ਤੇ ਉਸ ਤੋਂ ਬਾਅਦ ਅੱਜ ਪੰਜਾਬ ਦਾ ਜਿਹੜਾ ਸਫ਼ਰ ਕਰ ਰਹੇ ਹਾਂ, ਉਹਦੇ ਤਹਿਤ ਅੱਜ ਫੇਰ ਇੱਥੇ ਆਉਣਾ ਹੋਇਆ ਹੈਗਾ। ਦੇਖ ਲਓ, ਇਹ ਉਹ ਕਲਾਕਾਰ ਸੀ ਜਿਹਨੇ ਆਪਣੇ ਜਲਾਲ ਪਿੰਡ ਦਾ ਨਾਮ ਪੂਰੀ ਦੁਨੀਆ ਦੇ ਵਿੱਚ ਮਸ਼ਹੂਰ ਕਰ ਦਿੱਤਾ ਸੀ।
ਅਸੀਂ ਇਸ ਵੇਲੇ ਜਲਾਲ ਪਿੰਡ ਦੇ ਵਿੱਚ ਹਾਂ ਅਤੇ ਇਹ ਜਿਹੜੀ ਤੁਸੀਂ ਮਸਜਿਦ ਦੇਖ ਰਹੇ ਹੋ, ਇਹ ਤਕਰੀਬਨ ਸੌ ਸਾਲ ਪੁਰਾਣੀ ਮਸਜਿਦ ਮੰਨੀ ਜਾਂਦੀ ਹੈ। ਪਿੰਡ ਦੇ ਲੋਕ ਦੱਸਦੇ ਨੇ ਕਿ ਇਹ ਆਜ਼ਾਦੀ ਤੋਂ ਵੀ ਕਾਫੀ ਸਮਾਂ ਪਹਿਲਾਂ ਦੀ ਬਣਾਈ ਹੋਈ ਹੈਗੀ ਹੈ। ਇਸ ਪਿੰਡ ਦੇ ਵਿੱਚ ਸ਼ੁਰੂ ਤੋਂ ਹੀ ਮੁਸਲਮਾਨਾਂ ਦੇ ਕਾਫੀ ਘਰ ਰਹੇ ਅਤੇ ਇਸ ਵੇਲੇ ਵੀ ਸੱਠ ਸੱਤਰ ਘਰ ਮੁਸਲਮ ਪਰਿਵਾਰਾਂ ਦੇ ਰਹਿ ਰਹੇ ਨੇ। ਦੋਸਤੋ, ਇਹ ਗੁਰਦੁਆਰਾ ਸਾਹਿਬ ਮੰਜੀ ਸਾਹਿਬ ਹੈ, ਜੋ ਕਿ ਦਿਆਲਪੁਰਾ ਭਾਈਕਾ ਪਿੰਡ ਦੇ ਵਿੱਚ ਸਥਿਤ ਹੈ। ਇੱਥੇ ਛੇਵੇਂ ਗੁਰੂ ਸਾਹਿਬ ਨੇ ਆਰਾਮ ਫਰਮਾਇਆ ਸੀ। ਉਸ ਜਗ੍ਹਾ ਦੇ ਉੱਤੇ ਗੁਰੂ ਘਰ ਸਥਾਪਿਤ ਕੀਤਾ ਗਿਆ ਹੈਗਾ। ਅਤੇ ਲੋ ਕਰ ਲਓ ਤੁਸੀਂ ਵੀ ਗੁਰਦੁਆਰਾ ਮੰਜੀ ਸਾਹਿਬ ਦੇ ਦਰਸ਼ਨ। ਕੁਝ ਸਮਾਂ ਛੇਵੇਂ ਗੁਰੂ ਸਾਹਿਬ ਇਸ ਸਥਾਨ 'ਤੇ ਬਿਰਾਜੇ ਸਨ। ਦਿਆਲਪੁਰਾ ਭਾਈਕਾ ਦੇ ਵਿੱਚ ਗੁਰਦੁਆਰਾ ਮੰਜੀ ਸਾਹਿਬ ਦੇ ਬਿਲਕੁਲ ਨਾਲ ਔਰ ਸਰਕਾਰੀ ਸਕੂਲ ਦੇ ਬਿਲਕੁਲ ਸਾਹਮਣੇ ਗੁਰਦੁਆਰਾ ਮਾਈ ਰੱਜੀ ਤੇ ਬਾਬਾ ਗੁੱਦੜ ਜੀ ਦੀ ਯਾਦ ਦੇ ਵਿੱਚ ਇਹ ਗੁਰਦੁਆਰਾ ਸਾਹਿਬ ਬਣਾਇਆ ਗਿਆ ਹੈ। ਇੱਥੇ ਲੋਕਾਂ ਦੀ ਅਥਾਹ ਸ਼ਰਧਾ ਹੈ।
ਇਸ ਗੁਰੂ ਘਰ ਦਾ ਇਹ ਇਤਿਹਾਸ ਹੈ ਕਿ ਜਦੋਂ ਛੇਵੇਂ ਪਾਤਸ਼ਾਹ ਨੇ ਗੁਰੂਸਰ ਮਹਾਰਾਜ ਦੇ ਵਿੱਚ ਯੁੱਧ ਲੜਿਆ ਤਾਂ ਇੱਥੋਂ ਜਿਹੜਾ ਹੈਗਾ ਲੰਗਰ ਤਿਆਰ ਹੋ ਕੇ ਜਾਂਦਾ ਰਿਹਾ। ਇਸ ਪਿੰਡ ਦੇ ਲੋਕਾਂ ਦੀ ਇੰਨੀ ਸ਼ਰਧਾ ਹੈ ਕਿ ਉਹ ਹੋਰ ਕਿਸੇ ਦੀ ਵੀ ਝੂਠੀ ਸਹੁੰ ਖਾ ਸਕਦੇ ਨੇ, ਪਰ ਮਾਈ ਰੱਜੀ ਦੀ ਝੂਠੀ ਸਹੁੰ ਨਹੀਂ ਖਾਂਦੇ। ਇਹ ਗੁਰੂ ਘਰ ਬਿਲਕੁਲ ਫਿਰਨੀ ਦੇ ਉੱਤੇ ਪਿੰਡ ਦਿਆਲਪੁਰਾ ਭਾਈਕਾ ਦੇ ਵਿੱਚ ਮੌਜੂਦ ਹੈ। ਤੁਸੀਂ ਕਰੋ ਦਰਸ਼ਨ। ਇਹ ਦਿਆਲਪੁਰਾ ਭਾਈਕਾ ਪਿੰਡ ਜੋ ਹੈ, ਇਹ ਕਿਸਮਤ ਵਾਲਾ ਹੈ ਕਿ ਇੱਥੇ ਛੇਵੇਂ ਗੁਰੂ ਨੇ ਵੀ ਚਰਨ ਪਾਏ ਅਤੇ ਦਸਵੇਂ ਨੇ ਵੀ। ਆਜੋ ਹੁਣ ਚੱਲਦੇ ਹਾਂ ਗੁਰਦੁਆਰਾ ਜਫ਼ਰਨਾਮਾ ਸਾਹਿਬ, ਜਿੱਥੇ ਦਸ਼ਮੇਸ਼ ਗੁਰੂ ਨੇ ਔਰੰਗਜੇਬ ਨੂੰ ਚਿੱਠੀ ਲਿਖੀ, ਜਿਸ ਨੂੰ ਜਫ਼ਰਨਾਮਾ ਕਿਹਾ ਜਾਂਦਾ ਹੈ। ਇਸ ਜਫ਼ਰਨਾਮੇ ਦੇ ਵਿੱਚ ਔਰੰਗਜੇਬ ਨੂੰ ਸਾਰੀ ਜ਼ੁਲਮਾਂ ਦੀ ਕਹਾਣੀ ਜਿਹੜੀ ਹੈਗੀ ਹੈ ਗੁਰੂ ਸਾਹਿਬ ਨੇ ਲਿਖੀ ਅਤੇ ਬਾਅਦ ਦੇ ਵਿੱਚ ਔਰੰਗਜੇਬ ਨੂੰ ਇਸ ਗੱਲ 'ਤੇ ਕਾਫੀ ਪਛਤਾਵਾ ਵੀ ਹੋਇਆ। ਇਹ ਗੁਰਦੁਆਰਾ ਸਾਹਿਬ ਦਿਆਲਪੁਰਾ ਪਿੰਡ ਦੇ ਬਾਹਰ-ਬਾਹਰ ਸੂਏ ਦੇ ਬਿਲਕੁਲ ਨਾਲ ਸਥਿਤ ਹੈ। ਗੁਰਦੁਆਰਾ ਜਫ਼ਰਨਾਮਾ ਸਾਹਿਬ। ਗੁਰਦੁਆਰਾ ਜਫ਼ਰਨਾਮਾ ਸਾਹਿਬ, ਦਿਆਲਪੁਰਾ ਭਾਈਕਾ। ਇਹ ਉਹ ਗੁਰਦੁਆਰਾ ਸਾਹਿਬ ਹੈ ਜਿੱਥੇ ਸਤਾਰਾਂ ਸੌ ਚਾਰ ਈਸਵੀ ਨੂੰ ਸਰਦਾਰ ਜੋਧ ਰਾਏ ਦੇ ਪੋਤਰੇ ਭਾਈ ਲਖਵੀ ਲਖਮੀਰ ਸਿੰਘ ਦੇ ਭਾਈ ਸ਼ਮੀਰ ਦੀ ਬੇਨਤੀ ਕਰਨ 'ਤੇ ਦੀਨੇ ਪਿੰਡ ਤੋਂ ਆ ਕੇ ਪਿਆਰੇ ਦਇਆ ਸਿੰਘ, ਧਰਮ ਸਿੰਘ ਜੀ ਅਤੇ ਭਾਈ ਮਾਨ ਸਿੰਘ ਅਤੇ ਹੋਰ ਸੂਰਮੇ ਸਿੰਘਾਂ ਸਮੇਤ ਇੱਥੇ ਚਰਨ ਪਾਏ। ਅਨੰਦਪੁਰ ਸਾਹਿਬ ਤੋਂ ਬਾਅਦ ਇੱਥੇ ਖੰਡੇ ਬਾਟੇ ਦਾ ਅੰਮ੍ਰਿਤ ਤਿਆਰ ਕਰਕੇ ਸੰਗਤਾਂ ਨੂੰ ਛਕਾਇਆ ਅਤੇ ਸਿੰਘਾਂ ਦੀ ਫੌਜ ਦੀ ਭਰਤੀ ਸ਼ੁਰੂ ਕੀਤੀ। ਇੱਥੇ ਭਾਈ ਮਾਨ ਸਿੰਘ ਚੌਰ ਬਰਦਾਰ ਦੇ ਬੇਨਤੀ ਕਰਨ 'ਤੇ ਫਤਿਹ ਦੀ ਚਿੱਠੀ, ਜਿਸ ਵਿੱਚ ਗੁਰੂ ਜੀ ਨੇ ਔਰੰਗਜੇਬ ਨੂੰ ਉਸਦੇ ਮਾੜੇ ਕਰਮਾਂ ਤੇ ਪਰਜਾ 'ਤੇ ਕੀਤੇ ਜ਼ੁਲਮਾਂ ਦਾ ਚੇਤਾ ਕਰਵਾਇਆ ਤੇ ਸਭ ਤੋਂ ਮਾਲਕ ਅਕਾਲ ਪੁਰਖ ਦੀ ਸਿਫਤ ਸਲਾਹ ਕੀਤੀ, ਜਿਸ ਨੂੰ ਪੜ੍ਹ ਕੇ ਔਰੰਗਜੇਬ ਸ਼ਰਮਿੰਦਾ ਹੋਇਆ ਤੇ ਉਸ ਦੀ ਮੌਤ ਹੋ ਗਈ। ਇਸ ਸਥਾਨ 'ਤੇ ਹਰ ਮੱਸਿਆ ਨੂੰ ਜੋੜ ਮੇਲਾ ਲਗਾਇਆ ਜਾਂਦਾ ਹੈ।
ਇਹ ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸਾਹਿਬ ਜਫ਼ਰਨਾਮਾ ਸਾਹਿਬ। ਇਸ ਇੱਕੋ ਸਥਾਨ ਦੇ ਉੱਤੇ ਦੋ ਗੁਰਦੁਆਰਾ ਸਾਹਿਬ ਸਥਿਤ ਨੇ ਇੱਕੋ ਪ੍ਰੈਮਿਸਿਸ ਦੇ ਵਿੱਚ। ਜਦੋਂ ਤੁਸੀਂ ਮੇਨ ਗੇਟ ਤੋਂ ਐਂਟਰ ਹੁੰਦੇ ਹੋ ਤਾਂ ਖੱਬੇ ਪਾਸੇ ਗੁਰਦੁਆਰਾ ਜਫ਼ਰਨਾਮਾ ਸਾਹਿਬ ਔਰ ਸੱਜੇ ਪਾਸੇ ਦੇ ਛੇਵੇਂ ਪਾਤਸ਼ਾਹ ਦਾ ਗੁਰਦੁਆਰਾ ਸਾਹਿਬ ਮੌਜੂਦ ਹੈ ਅਤੇ ਇਹ ਉਹ ਜੰਡ ਉਸ ਵੇਲੇ ਦਾ ਮੌਜੂਦ ਹੈ ਜਿੱਥੇ ਗੁਰੂ ਸਾਹਿਬ ਦਾ ਘੋੜਾ ਦਿਲਬਾਗ ਬੰਨ੍ਹਿਆ ਗਿਆ ਸੀ। ਇਹ ਗੁਰਦੁਆਰਾ ਸ੍ਰੀ ਦਰਬਾਰ ਬਰਦਾਨਸਰ ਸ੍ਰੀ ਜੰਡਸਰ ਸਾਹਿਬ ਦਿਆਲਪੁਰਾ ਭਾਈ ਕਾ ਹੈ। ਦੋਸਤੋ, ਛੇਵੇਂ ਗੁਰੂ ਸਾਹਿਬ ਦੇ ਘੋੜੇ ਜੋ ਕਾਬਲ ਦੇ ਸੰਗਤ ਵੱਲੋਂ ਗੁਰੂ ਸਾਹਿਬ ਲਈ ਲੈ ਕੇ ਆਏ ਜਾ ਰਹੇ ਸੀ ਅਤੇ ਮੁਗਲ ਹਾਕਮਾਂ ਨੇ ਜ਼ਬਰਦਸਤੀ ਲਾਹੌਰ ਦੇ ਵਿੱਚ ਲੁੱਟ ਲਏ ਸੀ, ਤਾਂ ਬਿਧੀ ਚੰਦ ਗੁਰੂ ਘਰ ਦਾ ਸੇਵਕ ਉਹ ਇਹਨਾਂ ਘੋੜਿਆਂ ਨੂੰ ਜੁਗਤਾਂ ਨਾਲ ਇੱਕ ਵਾਰੀ ਘਾਈ ਬਣ ਕੇ ਅਤੇ ਦੂਸਰੀ ਵਾਰੀ ਜੋਤਸ਼ੀ ਦਾ ਭੇਸ ਧਾਰ ਕੇ ਸਖਤ ਪਹਿਰਿਆਂ ਦੇ ਵਿੱਚੋਂ ਲੈ ਕੇ ਆਇਆ ਸੀ। ਤਾਂ ਉਹ ਦੋਨੇ ਘੋੜੇ ਦਿਲਬਾਗ ਅਤੇ ਗੁਲਬਾਗ ਦੋਵਾਂ ਨੂੰ ਇੱਥੇ ਲਿਆ ਕੇ ਗੁਰੂ ਸਾਹਿਬ ਨੂੰ ਸੌਂਪਿਆ ਗਿਆ ਸੀ। ਇਹ ਇੱਥੇ ਉਹੀ ਜੰਡ ਸਾਹਿਬ ਮੌਜੂਦ ਹੈ ਜਿੱਥੇ ਦੋਨੇ ਘੋੜੇ ਬੰਨ੍ਹੇ ਗਏ ਸੀ।